ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਜੀ, ਪਿੰਡ ਬਾਲੀਆਂ ਨੇੜੇ dhanula ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ, ਉਨੱਤੀ ਪੰਜ ਸੌ ਸਤਾਨਵੇਂ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸਤਾਨਵੇਂ।
ਹਾਂਜੀ
ਜਿਹੜੇ ਆਪਾਂ ਵੱਛੀ ਦੇਖੀ ਜਾਂਦੇ ਆ, ਇਹ ਪਹਿਲਾ ਸੂਆ ਸੂਈ ਆ,
ਹਾਂਜੀ, ਪਹਿਲਾ ਸੂਆ, ਚਾਰ ਦੰਦ ਆ ਜੀ।
ਚਾਰ ਦੰਦ, ਬੱਚਾ ਇਹਨੇ ਕੀ ਦਿੱਤਾ?
ਬੱਚੀ ਹੈ ਜੀ, ਜਰਸੀ ਨਸਲ ਦੀ।
ਸੋ ਜਰਸੀ ਨਸਲ ਦੀ ਬੱਚੀ ਦੇਖੋ, ਮਾੜਾ ਮੂੰਹ ਕਰੀ ਬੱਚੀ ਦੋਰੇ ਨੂੰ। ਸੋ ਬੱਚੀ ਦੇਖੋ ਬਹੁਤ ਪਿਆਰੀ, ਟੋਆ ਵਗੈਰਾ, ਕੰਨ ਨਿੱਕਾ ਨਿੱਕਾ ਤੇ ਜੇਰ ਜੁਰ ਓਕੇ ਜਮਾ।
ਹਾਂ ਜੀ, ਦੇਖੋ। ਹਾਂਜੀ ਹਾਂਜੀ, ਜੇਰੇ ਦੀ ਪੈ ਗਈ ਦੀ।
ਕਿਆ ਇੱਕ ਵਜੇ ਸੂਈ ਹੈ ਇਹ?
ਇਹ ਸਵੇਰੇ ਹੀ ਢਾਈ ਵਜੇ ਸੂਈ ਆ।
ਠੀਕ ਹੈ, ਤੇ ਕਿੰਨਾ ਬੋਲਾ ਚੋਦਾ ਸਵੇਰੇ ਇਹਦਾ ਆਪਾਂ?
ਚਾਰ ਕੁ ਲੀਟਰ ਬੋਲਾ ਚੋਇਆ ਜੀ ਇਹਦਾ।
ਤੇ ਬੱਚੀ ਬੁੱਚੀ ਰਕਾ ਦੀ ਚਾਰ ਲੀਟਰ ਬੋਲਾ ਬੱਚੋਤਾ ਹਨਾ, ਤੇ ਚਾਰੂ ਵਗੈਰਾ ਗਾਲਾ ਵਗੈਰਾ ਵਧੀਆ ਕਰਦੀ ਹੈ, ਕੋਈ ਓਕੇ ਹੈ।
ਹਾਂਜੀ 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 ਹਾਂਜੀ, ਫੁੱਲ ਹੈ ਊਂ ਕੋਈ ਉਹ ਨਹੀਂ
ਅੰਦਾਜ਼ਾ ਲਾ ਸਕੇ ਕਿੰਨੇ ਦੁੱਧ ਤੇ ਚੱਲ ਜੂਗੀ ਇਹ?
ਹੈ। ਇਹਦੀ ਮਾਂ ਚੌਵੀ ਪੱਚੀ ਲੀਟਰ ਵਾਲੀ ਦੀ, ਬਾਕੀ ਉਹਦੇ ਹਿਸਾਬ ਨਾਲ ਦੁੱਧ ਸੂਆ ਇਹਦਾ ਪਹਿਲਾ ਹੀ।
ਠੀਕ ਆ, ਅੰਦਾਜ਼ਾ ਲਾ ਸਕੀਏ ਪਿਆ ਵੀ ਪਾ ਦੂ ਪੰਦਰਾਂ ਸੋਲਾਂ ਤੋਂ ਪਾਰ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਦੁੱਧ ਦੇ ਦੂ ਸੇਵਾ ਨਾਲ।
ਤੇ ਧਾਰਾ ਤੂੰ ਰੋਕਿਆ।
ਹਾਂਜੀ ਹਾਂਜੀ, ਧਾਰਾ ਮਾਰ ਕੇ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੇ ਸਾਫ ਸੁਥਰਾ ਚੋਣਾ, ਮੋਟਾ ਮੋਟਾ ਚੋਣਾ, ਤੇ ਵੀਰੋ ਮੂਹਰੇ ਥਣਾਂ 'ਚ ਵੀ ਧਾਰਾ ਮਾਰਦੇ। ਸੋ ਧਾਰਾ ਵਗੈਰਾ ਬੱਚਾ ਬੰਨ ਲੈਣਾ ਸੀ ਪਹਿਲਾਂ ਤੋਂ। ਸੋ ਧਾਰਾ ਦੇਖੋ, ਧਾਰਾਂ ਦੀ ਪੂਰੀ ਓਕੇ ਹੈ। ਮੇਰੇ ਹਿਸਾਬ ਨਾਲ ਨਿਆਣਾ ਪਾਉਣਾ ਪਾਲੋ, ਨਹੀਂ ਕੋਈ ਲੋੜ ਹੀ ਨਹੀਂ ਹਨਾ।
ਹਾਂਜੀ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ। ਹਾਂਜੀ
ਠੀਕ ਹੈ, ਅੰਦਾਜ਼ਾ ਲਾ ਸਕੇ ਬਈ ਸੋਲਾਂ ਕੁ ਮੰਨ ਕੇ ਲੈ ਲੈ ਬੰਦਾ,
ਹਾਂਜੀ, ਦੁੱਧ ਸੇਵਾ ਦਾ ਜੀ, ਦੁੱਧ ਅਠਾਰਾਂ ਲੀਟਰ ਵੀ ਦੇ ਸਕਦੇ ਹੋ।
ਪਰ ਅਗਲਾ ਸੋਲਾਂ ਮੰਨ ਲੇ।
ਹਾਂ ਜੀ, ਪਹਿਲਾ ਸੂਆ।
ਠੀਕ ਹੈ, ਪਹਿਲਾ ਸੂਆ, ਚਾਰ ਦੰਦ, ਬਸ ਠੀਕ ਹੈ, ਓਕੇ ਜਮਾ।
ਹਾਂ ਜੀ,
ਸੋ ਧਾਰਾ ਸਾਰੇ ਮਾਰ ਕੇ ਦਿਖਾ ਦੀਆਂ ਨਾ, ਤੋਰ ਦੀ ਬਾਹਰ ਨੂੰ।
ਹਾਂ
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਚੰਗੀ ਜਿੰਦ ਜਾਨ ਲਈ, ਪ੍ਰਿੰਟ ਪੁੰਟ ਬਹੁਤ ਚੰਗਾ, ਰਾਜੀ ਸੰਮੀ ਬਲੀ ਵੀ ਖੈਰ ਠੀਕ ਆ। ਪਹਿਲਾ ਸੂਆ ਪਲੂਣ ਸੂਈ ਆ, ਮੂੰਹੋਂ ਚਾਰ ਦੰਦ ਸੂਈ ਆ, ਤੇ ਫੇਸ ਕੁਆਲਿਟੀ ਵਗੈਰਾ ਦੇਖੋ। ਤੇ ਠੰਡੀ ਠੁੰਡੀ ਦੇ ਵੀਰੇ ਬਰਫੀ ਆ ਜਮਾ ਹਨਾ, ਜਿੱਥੇ ਮਰਜ਼ੀ ਖੜਾ ਕੇ ਚੋਈ ਚਲੋ, ਕੋਈ ਡੈਕ ਹੀ ਨਹੀਂ ਇਹਨੂੰ।
ਹਾਂਜੀ ਹਾਂਜੀ, ਕੋਈ ਉਹ ਨਹੀਂ ਹੈਗਾ ਜੀ।
ਸੋ ਦੇਖੋ ਪ੍ਰਿੰਟ ਪੁੰਟ, ਬਾਕੀ ਪਿੱਛੇ ਬੱਚੀ ਦਿੱਤੀ ਹੈ ਜਿਹਨੇ, ਉਹਦਾ ਕੋਈ ਮੁੱਲ ਨਹੀਂ। ਜਰਸੀ ਬੱਚੀ ਪੈਦਾ ਹੋਈ ਆ ਐਚ ਐਫ ਬੱਚੀ ਦੇ ਪੇਟੋਂ, ਤੇ ਲੇਵਾ ਲੂਵਾ ਦੇਖੋ।
ਕੱਦ ਕੁੱਦ ਵੀ ਪੂਰਾ ਫੁੱਲ ਕਰਦਾ ਵੀਰੇ, ਕੋਈ ਛੋਟੀ ਨਹੀਂ ਗਾਂ ਹੈਗੀ।
ਠੀਕ ਹੈ, ਸੋ ਸੋ ਕੱਦ ਬੈੱਡ ਬਹੁਤ ਆ ਜਿੰਦ ਜਾਨ ਦੇ ਵਿੱਚ, ਫੇਸ ਕੁਆਲਿਟੀ ਵਗੈਰਾ ਦੇਖੋ, ਤੇ ਚੰਗੀ ਕੇਅਰ ਕਰ ਲਾਂਗੇ ਬਸ ਸਤਾਰਾਂ ਅਠਾਰਾਂ ਨਹੀਂ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੇਣ ਵਾਲੀ। ਇਹਦਾ ਹਵਾਨਾ ਗਵਾਹੀ ਭਰਦਾ ਕਿ ਇਹਨਾਂ ਦੁੱਧ ਦੇ ਦੂ। ਸੋ ਥਣ ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਬਿੱਥੀ ਦੇ। ਤੇ ਬਾਕੀ ਜਿਹੜਾ ਜਾਨਵਰ ਆ ਪਿੱਛੇ ਅਣਮੁੱਲਾ ਜਾਨਵਰ ਆ, ਇਹਦਾ ਕੋਈ ਮੁੱਲ ਨਹੀਂ ਬੱਚੀ ਦਾ।
ਜਰਸੀ ਦੀ ਬੱਚੀ ਹੈ।
ਜਰਸੀ ਐਚ ਐਫ ਦੇ ਪੇਟੋਂ ਪੈਦਾ ਹੋਈ ਹੈ ਨਾ।
ਹਾਂਜੀ ਹਾਂਜੀ,
ਇਹਦਾ ਭਾਅ ਫਿਰ ਆਪਾਂ ਕੀ ਰੱਖਿਆ?
ਇਹਦਾ ਰੇਟ ਹੈਗਾ ਜੀ ਪਚਵੰਜਾ ਹਜ਼ਾਰ ਰੁਪਏ।
ਮਾਨਤਾਨ ਹੋ ਜਾਊਗਾ।
ਹੋ ਜੂਗਾ ਜੀ।
ਠੀਕ ਹੈ, ਨੰਬਰ ਬੋਲੀ ਦੁਬਾਰੇ ਆਪਣਾ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ
ਦੰਦੋਂ ਵੀ ਚਾਰ ਦੰਦ ਆ ਜੀ, ਓਰੀਜਨਲ ਚਾਰ ਦੰਦ ਆ ਜੀ।
ਠੀਕ ਹੈ, ਧੰਨਵਾਦ।